ਮੰਮੀ ਉਹਦੇ ਕਿੱਥੇ ਗਿਆ ਵਾ?
ਉਹ ਤਾਂ ਕਣਕ ਲੈ ਕੇ ਗਿਆ, ਤੈਨੂੰ ਨਹੀਂ ਪਤਾ?
ਮੈਨੂੰ ਦੱਸ ਕੇ ਨਹੀਂ ਗਿਆ ਹੈਗਾ ਤੇ ਉਹ ਫੇਰ ਚਲੇ ਗਿਆ ਵਾ।
ਤੇ ਟਰਾਲੀਆਂ ਭਰੀਆਂ ਤੇ ਉਹ ਧੀਏ ਖੜਦੀਆਂ ਨੀ ਗੀਆਂ।
ਆ ਤੇ ਟਰੈਕਟਰ ਤੇ ਇੱਥੇ ਖੜਾ ਵਾ।
ਇਹ ਨੀ ਗਾ ਉਹਨੇ ਖੜਿਆ, ਉਹਨੇ ਵੱਡਾ ਟਰੈਕਟਰ ਲੈ ਕੇ ਗਿਆ ਜਿਹੜਾ ਉੱਥੇ ਸ਼ੈੱਡ 'ਚ ਲੱਗਾ ਸੀ। ਉਹ ਆਂਦਾ ਸੀ ਮੈਂ ਨੀ ਇਹ ਖੜਨਾ ਤੇ ਦਾਣੇ ਟਰਾਲੀ 'ਚ ਜ਼ਿਆਦੇ ਆ ਤੇ ਮੈਂ ਵੱਡਾ ਟਰੈਕਟਰ ਖੜਨਾ। ਤੇ ਮੈਂ ਕਿਹਾ ਚੱਲ ਵੱਡਾ ਹੀ ਲੈ ਜਾ।
ਅੱਧੀ ਰਾਤ ਮੰਮੀ ਰਾਤੀ ਆਇਆ ਵਾ ਤੇ ਹੁਣ ਉਹਨੂੰ ਫੇਰ ਭੇਜ ਦਿੱਤਾ ਵਾ।
ਤੇ ਪੁੱਤ ਖੜਨੇ ਨੀ ਗੇ ਦਾਣੇ, ਕੀ ਕਰਦੀ ਤੂੰ?
ਤੇ ਦਾਣੇ ਖੜਨੇ ਆ ਤੇ ਉਹਦੇ ਅੰਦਰ ਪਿਆ ਵਾ, ਉਹਨੂੰ ਭੇਜਿਆ ਕਰੋ ਤਾਂ ਉਹ ਨੀ, ਉਹ ਵੀ ਕੋਈ ਕੰਮ ਕਰ ਲਿਆ ਕਰੇ। ਨਿਆਣੇ ਦੇ ਸਿਰ ਤੇ ਕਿੰਨਾ ਬੋਝ ਪਾਇਆ ਵਾ।
ਲੈ ਵੀ ਜਦੋਂ ਵੇਖੋ ਨਾ ਇਹਦੀ ਮਾਂ ਦੀ ਧੀ ਦੀ ਕਿੜਕਿੜ ਨਹੀਂ ਮੁੱਕਦੀ, ਕਦੀ ਮੇਰੇ ਨਾਲ ਤੇ ਕਦੀ ਮਾਤਾ ਨਾਲ। ਪਤਾ ਨਹੀਂ ਕੀ ਖਾ ਕੇ ਜੰਮਿਆ ਈ ਇਹਦੀ ਮਾਂ ਨੇ ਇਹਨੂੰ। ਮਰ ਜੇ ਉਹ ਵਿਚੋਲਾ ਜਿਹਨੇ ਮੇਰੇ ਪੱਲੇ ਪਾਤੀ। ਏਡੀ ਕਲਹਿਣੀ ਹੈ ਨਾ, ਜਦੋਂ ਵੇਖੋ ਬੋਲਦੀ ਰਹਿੰਦੀ ਹੈ।
ਕੋਈ ਬੋਝ ਨੀ ਗਾ ਪੁੱਤ, ਕੰਮ ਕਰਦੇ ਚੰਗੇ ਲੱਗਦੇ ਆ।
ਤੇ ਇਹ ਨੀ ਕੰਮ ਕਰਦਾ ਚੰਗਾ ਲੱਗਦਾ ਜਿਹੜਾ ਅੰਦਰ ਦਾ।
ਬਥੇਰਾ ਕਰਦਾ ਰਿਹਾ ਇਹ ਵੀ,
ਮੈਨੂੰ ਤਾਂ ਲੱਗਦਾ ਨੀ ਵੀ ਕਿਤੇ ਕਰਦਾ ਹੋਊਗਾ, ਮੇਰੇ ਆਇਆ ਤੇ ਮਾਸਾ ਕੰਮ ਨੀ ਕੀਤਾ ਉਹਨੇ।
ਤੇ ਥੋੜਾ ਪਹਿਲਾਂ ਇਹੋ ਹੀ ਕਰਦਾ ਹੁੰਦਾ ਸੀ, ਕੌਣ ਖੜਦਾ ਸੀ? ਤੇ ਹੁਣ ਚਲੋ ਮੁੰਡਾ ਹੋਇਆ ਵਾ ਤੇ ਮੁੰਡਾ ਲੈ ਜਾਂਦਾ ਵਾ।
ਤੇ ਮੁੰਡਾ ਕਿਤੇ ਕਿੰਨਾ ਕੁ ਹੋਇਆ ਵਾ, ਉਹ ਨਿਆਣੇ ਨੂੰ ਤੁਸੀਂ ਭੇਜ ਦਿੰਦੇ ਆ, ਕਿੰਨੇ ਐਕਸੀਡੈਂਟ ਹੁੰਦੇ ਆ।
ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਕਿਤੇ ਰੱਬ ਦਾ ਨਾਂ ਵੀ ਲਿਆ ਕਰ।
ਤੇ ਵਾਗਰੂ ਵਾਗਰੂ ਤੇ ਕਰਦੀ ਆ, ਪਰ ਇਹ ਗੱਲ ਇਹ ਥੋੜੀ ਹੈ ਕਿ ਵੀ ਨਿਆਣੇ ਨੂੰ ਭੇਜ ਦੋ ਤੁਸੀਂ। ਕਿੰਨੀਆਂ ਕਿੰਨੀਆਂ ਭਰੀਆਂ ਟਰਾਲੀਆਂ ਹੁੰਦੀਆਂ ਤੇ ਨਿਆਣੇ ਨੂੰ ਤੁਸੀਂ ਆਪ ਭੇਜ ਦਿੰਦੇ ਆ।
ਕੋਈ ਗੱਲ ਨਹੀਂ,
ਆ ਤੇ ਉੱਤੇ ਬੋਝ ਪਾਇਆ ਵਾ ਜਿੱਦਾਂ ਹੁੰਦਾ ਚਾਲੀਆਂ ਸਾਲਾਂ ਦਾ।
ਕੋਈ ਬੋਝ ਨੀ ਗਾ ਹੈਗਾ। ਨਿਆਣੇ ਕੰਮ ਕਰਦੇ ਚੰਗੇ ਲੱਗਦੇ ਆ, ਵਾਰਾਗਰਦੀਆਂ ਕਰਦੇ ਨੀ ਚੰਗੇ ਲੱਗਦੇ।
ਤੇ ਇਹ ਵਾਰਾ ਕਰਦਾ ਚੰਗਾ ਲੱਗਦਾ ਵਾ?
ਤੈਨੂੰ ਗਿਆ ਕਦੀ ਵੇਖਿਆ ਉਹਨੇ ਵਾਰਾਗਰਦੀ ਕਰਨ ਗਿਆ?
ਤੇ ਪੀਣ ਤੇ ਤੁਰਿਆ ਹੀ ਰਹਿੰਦਾ ਵਾ।
ਪੀਣ ਤੁਰਿਆ ਰਹਿੰਦਾ, ਪੀਣ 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 ਨੀ ਤੇਰਾ ਮੁੱਕਣਾ, ਤੂੰ ਇਹੋ ਗੱਲ ਹੀ ਆਂਦੀ ਰਹਿਣਾ। ਪੀਣ ਗਿਆ ਪੀਣ ਗਿਆ।
ਆ ਵੀ ਮੁੰਡੇ ਦੇ ਗਲ ਗਲਾਵੇਂ ਗਲ ਪਾਏ ਆ ਤੇ ਉਹ ਵਿਚਾਰਾ ਨਾ ਕਿਤੇ ਬਵੇ ਨਾ ਹੋਰ, ਪੜ੍ਹਾਈ ਉਹਦੀ ਨੀ ਹੋਣ ਡਈ। ਮੈਨੂੰ ਤਾਂ ਪੜ੍ਹਨ ਦਾ ਤਾਂ ਮੁੰਡੇ ਨੂੰ ਮੌਕਾ ਹੀ ਨਹੀਂ ਨਾ ਮਿਲਦਾ ਹੈਗਾ।
ਕੋਈ ਗੱਲ ਨੀ, ਬਥੇਰੀ ਜਾਇਦਾਦ ਵਾ, ਪੜ੍ਹਾਈ ਖੁਣੋ ਹੈ ਨੀਗਾ, ਆਪਣਾ ਕੰਮ ਕਰਦਾ ਚੰਗਾ ਵਾ ਕਰਦਾ।
ਪੜ੍ਹਾਈ ਵੀ ਜ਼ਰੂਰੀ ਆ, ਜਾਇਦਾਦ ਨੂੰ ਕੀ ਕਰਨਾ ਹੁੰਦਾ ਵਾ ਜੇ ਪੜ੍ਹਾ ਕੁਛ ਉੱਥੇ ਹਿਸਾਬ ਕਿਤਾਬ ਹੀ ਨਾ ਆਇਆ ਨਿਆਣੇ ਨੂੰ।
ਕੋਈ ਨੀ, ਬਥੇਰਾ ਦਿਮਾਗ ਵਾ ਉਹਦਾ, ਹੋ ਜਾਣਾ ਵਾ।
ਤੇ ਦਿਮਾਗ ਚੰਗੇ ਪਾਸੇ ਲਾ ਲਓ, ਜੇ ਦਿਮਾਗ ਹੈਗਾ ਤੇ ਪੜ੍ਹਨ ਵਾਲਾ।
ਪੜ੍ਹ ਵੀ ਉਹਨੇ ਉਹਨੇ ਪੜ੍ਹ ਵੀ ਲੈਣਾ, ਇਹ ਮਾੜੇ ਪਾਸੇ ਨੀ ਲੱਗਾ, ਆਪਣੀ ਚੀਜ਼ ਹੀ ਖੰਡਿਆ ਵਾ।
ਤੇ ਇਹ ਆ ਵੀ ਉਹਨੂੰ ਨੀ ਨਾਲ ਤੋਰਨਾ ਹੈਗਾ। ਜੇ ਦੋ ਉਹ ਜੇ ਮੁੰਡਾ ਜੇ ਜਾਂਦਾ ਤੇ ਉਹਨੂੰ ਨਾਲ ਤੋਰ ਦੋ, ਘੱਟੋ ਘੱਟ ਪਤਾ ਤੇ ਹੋਵੇ ਵੀ ਕੋਈ ਸਿਆਣਾ ਨਾਲ ਗਿਆ ਵਾ।
ਚੱਲ ਕੋਈ ਨੀ, ਹੁਣ ਮਗਰੋਂ ਆਪੇ ਚੱਲ ਜੂਗਾ, ਹਿਸਾਬ ਕਿਤਾਬ ਕਰ ਲੂਗਾ ਜਾ ਕੇ, ਕਲਾ ਦਿੰਨੀ ਆ ਮੈਂ। ਅੰਦਰ ਪਿਆ ਅੰਦਰ ਪਿਆ।
ਵਾਰੇ ਨੀ ਤੁਸੀਂ ਆਉਣ ਦੇਣਾ, ਜੋ ਮਰਜ਼ੀ ਹੋ ਜਾਵੇ ਨਾ। ਉਹ ਨਿਆਣੇ ਨੂੰ ਅੱਧੀ ਰਾਤ ਉਹ ਆਇਆ, ਉਹਦੀ ਨੀਂਦ ਉਹਦੀ ਪੂਰੀ ਨਹੀਂ ਹੋਈ, ਹੁਣ ਫੇਰ ਉਹਨੂੰ ਤੋਰ ਦਿੱਤਾ ਵਾ।
ਕੋਈ ਗੱਲ ਨੀ, ਨੀਂਦਾਂ ਜੱਟਾਂ ਦੀਆਂ ਏਦਾਂ ਦੀਆਂ, ਮੁੜ ਕੇ ਸੌਣਾ ਹੀ ਆ। ਦਾਣਾ ਪੱਕਾ ਸਾਂਭਿਆ ਜਾਊਗਾ ਤੇ ਸੌਣਾ ਹੀ ਆ ਮੁੜ ਕੇ।
ਸੋਣਾ ਕਿੱਥੇ, ਬਾਅਦ ਵਿੱਚ ਉਹਨੇ ਝੋਨਾ ਲਾਉਣ ਤੁਰ ਪੈਣਾ ਵਾ। ਇੰਨੀ ਪੈਲੀ
ਤੇ ਝੋਨਾ ਲਾਉਣਾ ਨੀ ਗਾ, ਕੱਦੂ ਵੀ ਕਰਨੇ, ਸਭ ਕੁਝ ਕਰਨਾ, ਕੀ ਕਰਨਾ ਨੀ ਆ, ਕਿੰਨੇ ਕਰਨਾ ਆਣ ਕੇ?
ਆ ਵੀ ਇਹਨੂੰ ਨੀ ਕੰਮ ਕਹਿਣਾ, ਇਹਨੂੰ ਗੱਲ ਨਾਲ ਲਾ ਕੇ ਰੱਖੋ।
ਬਥੇਰਾ ਇਹ ਵੀ ਕਰਦਾ ਵਾ,
ਆ ਕਰਦਾ ਰਿਹਾ ਵਾ, ਹੁਣ ਬੁੱਢਾ ਹੋ ਗਿਆ ਵਾ, ਹੁਣ ਨੀ ਕਰ ਸਕਦਾ ਹੈਗਾ।
ਹੁਣ ਵੀ ਕਰਨਾ ਹੀ ਆ ਉਹਨੇ।
ਕੋਈ ਹਾਲ ਨਹੀਂ ਤੁਹਾਡਾ।
ਆਹ ਨਹੀਂ ਹੁਣ ਵੀ ਕਰੂਗਾ, ਐਡਾ ਨਹੀਂ ਵੀ ਉਹ ਕੰਮ ਛੱਡ ਕੇ ਬੈਠਾ ਵਾ। ਹੁਣ ਜਾਂਦਾ ਵਾ ਮੁੰਡੇ ਦੇ ਮਗਰ ਤੇ ਆਪੇ ਹਿਸਾਬ ਕਿਤਾਬ ਕਰਾ ਲੂਗਾ। ਅਜੇ ਹੁਣੇ ਗਿਆ ਵਾ ਮੁੰਡਾ, ਅਜੇ ਨਹੀਂ ਪਹੁੰਚਾ ਹੋਣਾ।
ਤੁਸੀਂ ਤੇ ਨਾ ਮੁੰਡੇ ਤੇ ਨਾ ਬੋਝ ਹੀ ਪਾ ਛੱਡਿਆ, ਸੱਚੀ ਗੱਲ ਆ।
ਕਾਹਦਾ ਬੋਝ ਪਾਤਾ ਵਾ, ਫੇਰ ਕੀ ਹੋ ਗਿਆ ਜੇ ਚੱਲ ਗਿਆ ਵਾ ਤੇ?
ਆ ਵੀ ਬੋਝ ਹੀ ਆ ਵੀ ਇੰਨਾ ਹੁਣ ਇੰਨੀ ਆ ਦੂਜਾ ਵਾ ਉਹ ਕਣਕ ਉਹਨਾਂ ਨੇ ਉੱਥੇ ਢੋਣੀ ਆ ਮੰਡੀ, ਬੋਝ ਹੀ ਆ ਮੁੰਡੇ ਦੇ ਸਿਰ ਤੇ।
ਕੋਈ ਬੋਝ ਬਾਜ ਨਹੀਂ ਹੈਗਾ,
ਆ ਵੀ ਨਾ ਉਹਨੂੰ ਰਾਤ ਨੂੰ ਚੈਨ ਤੇ ਨਾ ਉਹਨੂੰ ਮੁੰਡੇ ਨੂੰ ਦਿਨੇ ਚੈਨ।
ਕੋਈ ਨਹੀਂ, ਇਹੋ ਹੀ ਦੱਸ ਦੇਣ ਵਾ ਕੰਮ ਕਰ।
ਦਸ ਦਿਨ ਅੱਗੋਂ ਝੋਨਾ ਫੇਰ ਆਇਆ ਵਾ, ਦਸ ਦਿਨ ਇੱਥੇ।
ਫੇਰ ਕੀ ਹੋਇਆ ਜੇ ਪੋਤਾ ਲੈ ਗਿਆ ਵਾ ਤੇ ਦਾਣੇ ਖੜਨ ਦਿਆ ਵਾ, ਕੀ ਆ? ਮੇਰੇ ਮੁੰਡੇ ਦੇ ਤੇ ਪੇਸ਼ ਹੀ ਪੈ ਗਈ ਆ ਕਿਤੇ, ਇਹਨੂੰ ਤੇ ਜਿਸ ਤਰ੍ਹਾਂ ਨਾ ਚੰਗਾ ਹੀ ਨੀਗਾ ਲੱਗਦਾ। ਜਾਂ ਮੇਰੇ ਮਗਰ ਪਈ ਰਹਿੰਦੀ ਆ ਤੇ ਜਾਂ ਮੁੰਡੇ ਦੇ ਮਗਰ ਪਈ ਰਹਿੰਦੀ ਆ, ਇਹਦਾ ਕੰਮ ਹੀ ਇਹੋ ਹੋ ਗਿਆ ਵਾ। ਚੱਲ ਮੈਂ ਨਹੀਂ ਅਸਰ ਇਹਦਾ ਕਰਦੀ, ਆਪੇ ਬੋਲ ਬਾਲ ਕੇ ਹਟ ਜਾਂਦੀ ਆ।
ਜੋਬਨ ਨੂੰ ਕਰਦਾ ਫੋਨ, ਟਾਈਮ ਤੇ ਹੋਈ ਗਿਆ ਸ਼ਾਮਾਂ ਦਾ, ਕਿੰਨੇ ਦਿਨ ਹੋ ਗਏ ਲੱਭਿਆ ਹੀ ਨਹੀਂ। ਕੱਲ ਵੀ ਘਰ ਦਰਵਾਜ਼ਾ ਵੱਜਾ ਸੀ ਇਹਦਾ, ਫੋਨ ਲਾ ਕੇ ਪੁੱਛਦਾ। ਉਹ ਚੁੱਕ ਵੀ ਲੈ ਹੁਣ, ਜਦੋਂ ਫੋਨ ਲਾਈ ਨਾ ਇਹ ਕਦੇ ਚੁੱਕਦਾ ਨਹੀਂ ਛੇਤੀ। ਹੈਲੋ, ਉਹ ਕੀ ਹਾਲ ਆ? ਮੇਰੇ ਤੇ ਠੀਕ ਆ, ਤੂੰ ਸੁਣਾ ਕਿੱਥੇ ਗਿਆ? ਕੱਲ ਪਰਸੋਂ ਦਾ ਲੱਭਾ ਹੀ ਨਹੀਂ, ਤੇਰੇ ਘਰ ਵੱਲ ਨੂੰ ਜਾਈਦਾ, ਜਿੰਦਾ ਵੱਜਾ ਬਾਹਰੋਂ ਗੇਟ ਨੂੰ। ਅੱਛਾ ਅਮਰੋ ਦੇ, ਤੂੰ ਤੇ ਮਾਮਾ ਪਿੰਡ ਹੀ ਸੁੰਨਾ ਕਰ ਗਿਆ, ਤੇਰੇ ਬਿਨਾਂ ਦਿਲ ਨਹੀਂ ਲੱਗਣ ਡਿਆ। ਅੱਛਾ ਤੇਰਾ ਉਹ ਨਹੀਂ ਲੱਗਦਾ, ਇੱਥੇ ਤੇ ਪੈਕ ਸ਼ੈਕ ਮਿਲ ਜਾਂਦਾ ਵਾ। ਅੱਛਾ ਫਿਰ ਤੇ ਤੇਰੀ ਤੇ ਚਾਂਦੀ ਆ ਫਿਰ, ਹੈਂ ਪੂਰੀ ਸੇਵਾ ਕਰਨ ਡੇ ਤੇਰੀ। ਉਹ ਮੇਰੇ ਤੇ ਭਰਾ ਸਹੁਰੇ ਹੋਏ ਨਾ। ਅੱਛਾ ਮੈਂ ਤੇ ਫੋਨ ਕਰਕੇ ਕੀਤਾ ਵੀ ਚੱਲ ਟਾਈਮ ਹੋ ਗਿਆ, ਚੱਲ ਬੈਠੇ ਆ ਕਦੀ। ਅੱਛਾ ਕਿੱਥੇ ਰੱਖੀ ਉਹ? ਤੂੜੀ ਵਾਲੇ ਬਰਾਂਡੇ 'ਚ? ਅੱਛਾ ਚੱਲ ਵਧੀਆ, ਫਿਰ ਮੈਂ ਵੇਖ ਲੈਣਾ, ਲੱਭ ਲੈਂਦਾ ਮੈਂ। ਹੂੰ ਚੱਲ ਵਧੀਆ ਵਧੀਆ ਭਰਾ, ਦੱਸਤਾ ਤੂੰ ਮੈਨੂੰ, ਲੱਭ ਲੈਂਦਾ ਮੈਂ, ਬਰਾਂਡਾ ਫੋਲ ਲੈਂਦਾ। ਠੀਕ ਆ, ਉਹ ਲੱਭ ਲੈਂਦਾ ਮੈਂ। ਚੱਲ ਠੀਕ ਆ, ਹੁਣ ਫੋਨ ਕੱਟ ਹੁਣ।
ਲੈ ਵੀ ਬਣ ਗਈ ਗੱਲ, ਕਹਿੰਦਾ ਤੂੜੀ ਵਾਲੇ ਬਰਾਂਡੇ 'ਚ ਪਈ ਓ। ਇਹ ਲਾਪੀ ਉੱਥੇ ਨਾ ਮਜ਼ੇ ਨਾਲ ਮਾਰਦੇ ਆ ਦੋ ਗਲਾਸੀਆਂ ਇਕੱਲੇ ਹੀ ਅੱਜ ਤੇ ਬੁਲਾਉਂਦੇ ਆ ਬੱਕਰੇ। ਚਲੋ ਜੋਰਿਆ ਤੇਰਾ ਤਾਂ ਗਿਆ ਹੀ ਸ਼ਰ ਹੁਣ। ਲੈ ਵੀ ਕਿੰਨੀ ਯਾਰੀ ਪੱਕੀ ਹੋਈ ਨਾ ਖਿਆਲ ਰੱਖਦਾ, ਸਾਡੇ ਬਰਾਂਡੇ 'ਚ ਲੁਕਾ ਗਿਆ ਮਾਮਾ। ਉਹਨੂੰ ਪਤਾ ਹੋਣਾ ਵੀ ਮੈਂ ਚੱਲ ਜਾਣਾ ਵਾ ਤੇ ਜੋਧਾ ਕਿੱਥੇ ਮੁੜ ਕੇ ਲੱਭਦਾ ਫਿਰੇ। ਚਲੋ ਵੇਖਣਾ ਵਾ ਜੇ ਹੁਣ। ਇੱਥੇ ਤਾਂ ਨਹੀਂ, ਖੁਰਲੀ ਲਾਗੇ ਕਹਿੰਦਾ ਇਹ। ਇੱਥੇ ਵੀ ਨਹੀਂ, ਬੱਲੀ ਥੱਲੇ ਵੇਖਾਂ, ਉਹਦੇ ਟਿਕਾਣੇ ਵੀ ਇਦਾਂ ਦੇ ਹੀ ਹੁੰਦੇ ਆ। ਲੈ ਹਾਏ ਦਵਾਈ ਲੱਭ ਜੂ ਜੋਬਣਾ, ਬਣ ਗਈ ਉਹ ਗੱਲ ਓਏ। ਕਿੰਨਾ ਖਿਆਲ ਆ, ਨਾਲ ਗਲਾਸੀ ਵੀ ਰੱਖ ਕੇ ਗਿਆ ਈ। ਹੁਣ ਨਹੀਂ ਜੱਟ ਮਰਦਾ। ਗੱਲ ਇਹ ਆ ਵੀ ਹੁਣ ਬੋਤਲ ਤੇ ਗਈ ਲੱਭ ਤੇ ਗਲਾਸੀ ਵੀ ਗਈ ਲੱਭ। ਪਾਣੀ ਠੰਡਾ ਕਿੱਥੋਂ ਲਿਆਵਾਂ? ਜੇ ਮੈਂ ਅੰਦਰੋਂ ਲੈਣ ਗਿਆ ਤੇ ਇਹਨੇ ਕੁੜ ਕੁੜ ਕਰਨਾ ਹੀ ਗੁਰਪ੍ਰੀਤ ਨੇ। ਚੱਲ ਇਹਨੂੰ ਰੱਖ ਕੇ ਇੱਥੇ ਤੇ ਜਾਨਾ ਵਾਂ, ਵੇਹਨਾ ਵਾਂ, ਜੇ ਦਾਲ ਲੱਗ ਗਿਆ ਤਾਂ ਫਰਿੱਜ ਚੋਂ ਪਾਣੀ ਕੱਢਦਾ, ਪਤਾ ਨਾ ਲੱਗੇ ਇਹਨੂੰ। ਮੈਂ ਇਹਨੂੰ ਲੁਕਾ ਕੇ ਜਾਵਾਂ, ਇਹ ਨਾ ਹੋਏ ਮਾਤਾ ਇੱਧਰ ਨੂੰ ਫਿਰਦੀ ਤੁਰਦੀ ਆ ਜਾਏ, ਕਿਤੇ ਖੂਹ ਹੀ ਛੁੱਟ ਜੇ। ਚੱਲ ਵੀ ਜੋੜਿਆ, ਬੋਤਲ ਦਾ ਅਰੇਂਜਮੈਂਟ ਤੇ ਹੋ ਗਿਆ, ਹੁਣ ਪਾਣੀ ਦਾ ਕਰੀਏ।
ਵੰਡ ਪਤਾ ਨਹੀਂ ਕਿੰਨਾ ਰਹਿ ਗਿਆ, ਫੇਰ ਨੌਕਰ ਨੇ ਆਖਣਾ ਜੇ ਮੁੱਕ ਗਿਆ ਤੇ ਫੇਰ ਆਖਣਾ ਵਾ, ਪਹਿਲੋਂ ਨਹੀਂ ਦੱਸਣਾ। ਵੇਖਾਂ ਭਲਾ ਆਹ ਕੀ ਰੱਖਿਆ। ਆਹੋ ਅਜੇ ਇੰਨਾ ਕੁ ਹੈਗਾ ਵਾ। ਆਵੇ ਗਲਾਸੀ ਵੀ ਪਈ ਆ, ਬੋਤਲ ਵੀ ਪਈ, ਇਹਨੇ ਤੇ ਕਿਤੇ ਨਾ ਕਲਾ ਤਾਂ ਸਾਡੇ ਘਰੋਂ ਕਿਤੇ ਅੱਗੇ ਹੀ ਨਹੀਂ ਮੁੱਕਦੀ ਹੈਗੀ। ਕੀ ਕਰਾਂ? ਆਏ ਹਾਏ ਰੱਬਾ, ਪੈਰ ਛਿੱਲਿਆ ਚੱਲਿਆ ਮੇਰਾ। ਵੇਖ ਲੁਕਾ ਲੁਕਾ ਕੇ ਤੇ ਰੱਖੀ, ਪਤਾ ਨਹੀਂ ਨੌਕਰ ਨੇ ਰੱਖੀ ਉਹ ਕਿ ਕਿੰਨੇ ਰੱਖੀ ਹੋਈ। ਇਹਨੂੰ ਪੱਛੀ ਲਾਉਂਦੀ ਇੱਧਰ ਕਿਤੇ, ਅੜੀ ਇੱਧਰ ਅੱਗ ਲਾਉਂਦੀ ਇਹਨੂੰ ਜਿਹੜੀ ਦਫਾ ਹੋਣਿਆਂ ਕਿਤੇ ਲੱਭੇ ਨਾ ਕਿਤੇ। ਆਖਰੀ ਚੁੱਕੀ ਕਲਾ ਤੋਂ ਮੁੱਕਣ ਨਹੀਂ ਦਿੰਦੀ, ਜਦੋਂ ਘਰ ਆ ਜਾਂਦਾ ਉਦੋਂ ਕਲਾ ਪਾ ਕੇ ਬਹਿ ਜਾਂਦੀ।
ਕਿੱਧਰ ਪਾਣੀ ਫੜਿਆ ਵਾ?
ਉਹ ਨੌਕਰ ਖਾਲ ਕੱਢਣ ਡਿਆ ਸੀ, ਉਹ ਪਾਣੀ ਮੰਗਣ ਡਿਆ ਸੀ।
ਅੱਛਾ, ਪਾਣੀ ਮੰਗਣ ਡਿਆ।
ਆਹੋ, ਮੈਂ ਪਾਣੀ ਦੇ ਆਵਾਂ। ਆਹੋ, ਤੂੰ ਕਿੱਧਰੋਂ ਆਈ ਆ?
ਕਿਤੇ ਤੂੰ ਤੇ ਨੀ ਡੱਫਣੀ। ਮੈਂ ਉੱਧਰ ਗਈ ਸੀਗੀ, ਫੀਟ ਫਾਟ ਵੇਖ ਕੇ ਆਈ ਆ ਵੀ ਹੈਗੀ ਕਿ ਨਹੀਂ। ਨੌਕਰ ਆਂਦਾ ਮੁੱਕ ਜੇ ਉਦੋਂ ਮੈਨੂੰ ਆਂਦਾ ਵਾ ਵੀ ਵੰਡ ਹੈ ਨੀ ਮਾਤਾ, ਵੰਡ ਹੈ ਨੀ।
ਨਹੀਂ, ਉਹ ਤਾਂ ਕਿੰਨਾ ਹੀ ਪਿਆਜ਼ ਪਏ, ਦੋ ਬੋਰੇ ਉੱਥੇ ਪਏ।
ਆਹੋ, ਇੱਕ ਤਾਂ ਪਤਾ ਨੀ ਕੀ ਮੈਨੂੰ ਪਤਾ ਨੀ ਲੱਗਾ ਤੇ ਉਹ ਖੁੱਲਾ ਮੈਂ ਵੇਖ ਆਈ।
ਅੱਛਾ, ਠੀਕ ਆ।
ਆਹ ਚਲੋ ਹੁਣ ਡੱਫਣ ਨਾ ਪੈ ਜੀ ਉੱਥੇ।
ਆਹ ਨਹੀਂ, ਮੈਂ ਕਿੱਥੋਂ ਡੱਫ ਲੈਣੀ ਇਹਨੂੰ? ਉਹ ਸਗੋਂ ਮੈਨੂੰ ਆਪ ਫੋਨ ਕਰਦਾ ਨੌਕਰ, ਕਹਿੰਦਾ ਸਰਦਾਰ ਜੀ ਜੇ ਹੈਗਾ ਤੇ ਪੈਗ ਲਵਾ ਦਿਓ ਇੱਕ।
ਹੈਗਾ ਸਰਦਾਰ ਜੀ, ਜਦੋਂ ਆਪਾਂ ਪੈਸੇ ਦਿੰਨੇ ਤੇ ਪੈਗ ਕਾਹਦੇ
ਮਾਤਾ, ਜਿੰਨੇ ਚਿਰ ਪੈਗ ਨਾ ਲਵਾਈਏ ਬੰਦਾ ਲੱਭਦਾ ਕਿੱਥੇ ਆ?
ਲੱਭਦਾ ਨੀ, ਜਦੋਂ ਅਸੀਂ ਪੱਕਾ ਰੱਖਿਆ ਇੰਨੇ ਪੈਸੇ ਦੇਣ ਡਏ ਉਹਨੂੰ।
ਤੈਨੂੰ ਤੈਨੂੰ ਭੁਲੇਖਾ ਕਿ ਸ਼ਾਮਾਂ ਨੂੰ ਰੋਜ਼ ਮੈਂ ਲਾਉਣਾ ਉਹਨੂੰ ਨਿਗਾਹ ਜਿਹਾ ਫੇਰ ਟਿਕਿਆ ਉਹ ਇੱਥੇ।
ਤੇ ਕਿਹਾ ਵਾ
ਤੁਹਾਨੂੰ ਕੀ ਪਤਾ ਬੁੜੀਆਂ ਨੂੰ ਵੀ ਕਿੱਦਾਂ ਬੰਦੇ ਰੱਖਣੇ ਇੱਥੇ।
ਬੰਦੇ ਰੱਖਣੇ ਆ, ਤੂੰ ਤੇ ਫਿਰ ਤਾਂ ਹੀ ਚੜਦਾ ਜਾਨਾ, ਗਾਂਹ ਹੀ ਚੜ ਜਾਨਾ। ਮੈਂ ਪੈਸੇ ਇੰਨੇ ਮੈਂ ਉਹਨੂੰ ਪੈਸੇ ਦੇਣ ਡਈ ਆ ਨੌਕਰ ਨੂੰ,
ਪੈਸੇ ਦੇਣ ਦੇ ਉਹ ਲੋਕੀ ਬੜਾ ਚੁੱਕਦੇ ਆ, ਲੋਕ ਸ਼ਾਮਾਂ ਨੂੰ ਆਵਾਜ਼ਾਂ ਮਾਰਦੇ ਉਹਨੂੰ। ਤੇ ਭਈਆ ਜਿਹੜੀ ਕੌਮ ਆ ਨਾ, ਇਹ ਇਹਦਾ ਨਹੀਂ ਪਤਾ, ਇਹ ਲੱਗ ਜਾਂਦੀ ਹੁੰਦੀ ਉਧਰ ਨੂੰ ਜਿੱਧਰ ਨੂੰ ਜਿੱਧਰ ਨੂੰ ਵਿਖਾਉਣ। ਇਹ ਮੈਂ ਤਦ ਰੱਖਿਆ ਲਾਇਆ ਵੀ ਚੱਲ ਸ਼ਾਮਾਂ ਨੂੰ ਇੱਕ ਪੈਗ ਲਵਾਤਾ ਇਹਨੂੰ ਨਾਲੇ
ਨਾਲੇ ਆਪ ਲਾ ਲਿਆ ਕੇ
ਤੇ ਫੇਰ ਉਹ ਆਪ ਲਾ ਲਿਆ ਨਾਲ, ਦੋਵੇਂ ਦੋਵੇਂ ਜਾ ਕੇ ਲਾ ਲਾ ਲਈਦਾ ਰਲ ਕੇ।
ਲਾ ਤਾਂ ਲਈਦਾ। ਕਲਾ ਤੈਨੂੰ ਪਤਾ ਮੁੱਕਦੀ ਸਾਡੇ ਘਰੋਂ, ਇਹ ਕਲਾ ਚੰਗੀ ਨਹੀਂ ਹੁੰਦੀ।
ਉਹ ਕਲਾ ਏਦਾਂ ਹੀ ਰਹਿਣੀ ਆ, ਕੋਈ ਗੱਲ ਨਹੀਂ, ਨਜ਼ਾਰੇ ਲਓ ਤੁਸੀਂ, ਜ਼ਿੰਦਗੀ ਜੀਵਨ ਆਏ ਆ ਆਪਾਂ।
ਜੀ ਫਿਰ ਜੀਣ ਆਇਆ ਵਾਂ ਤੇ
ਆਹ ਕਲਾ ਰਹਿਣੀ ਉਹਦੀ ਉਹਦੀ ਤੇ ਆਦਤ ਸ਼ੁਰੂ ਤੋਂ ਉਹਨੇ ਬੋਲੀ ਜਾਣਾ, ਜਦੋਂ ਬੋਲ- ਬੋਲ ਵੇਖਣਾ ਉਦੋਂ ਬੋਲੀ ਜਾਣਾ ਉਹਨੇ।
ਉਹ ਕਦੀ ਮੇਰੇ ਨਾਲ ਡਹਿ ਪੈਂਦੀ ਆ, ਕਦੀ ਤੇਰੇ ਨਾਲ ਡਹਿ ਪੈਂਦੀ ਆ।
ਕੋਈ ਗੱਲ ਨਹੀਂ। ਆਹ
ਤੁਸੀਂ ਤੇ ਔਖੀਆਂ ਕਰਤਾ ਸਗੋਂ ਮੈਨੂੰ।
ਉਹ ਦਿਨ ਆਪਣੇ ਮਾਂ ਪਿਓ ਸੱਦੇ ਸੀ, ਕਿੱਦਾਂ ਬੋਲਦੇ ਸੀ ਉਹ, ਹੈਂ, ਜਿੱਦਾਂ ਜਾਂਦਿਆਂ ਨੂੰ ਬੋਤਲ ਰੱਖ ਕੇ ਦਿੰਦੇ ਆ ਮੈਨੂੰ, ਕਿੱਦਾਂ ਮਾਊ ਮਾਊ ਕਰਦਾ ਸੀ ਪਿਓ ਉਹਦਾ।
ਆਹੋ, ਫਿਰ ਉਹਨਾਂ ਧੀ ਦਿੱਤੀ ਸੀਗੀ ਤੇ ਬੋਲਣਾ ਉਹਨਾਂ ਤੇ ਮੈਨੂੰ ਵੀ ਸ਼ਰਮਿੰਦਿਆ ਕਰਕੇ ਰੱਖ ਦਿੱਤਾ।
ਐਵੇਂ ਸ਼ਰਮਿੰਦਿਆ ਕਰਤਾ, ਗਾੜੀ ਜਵਾਬ ਦੇਣੇ ਸੀ ਤੂੰ।
ਦਿੱਤਾ ਦਿੱਤੇ ਤੇ ਹੈਗੇ ਮੈਂ ਬਥੇਰੇ, ਆਪ ਹੀ ਮੇਰੇ ਕੋਲ ਜਿੰਨੀ ਹੋਈ ਮੈਂ ਕੀਤੀ।
ਹਾਂ, ਕਿੱਦਾਂ ਪੁੱਤ ਪੁੱਤ ਕਰਦਾ ਸੀ।
ਆਹੋ, ਉਹ ਨੀ ਜਿੰਨੀ ਮੇਰੇ ਕੋਲ ਹੋਈ ਮੈਂ ਤਾਂ ਕੀਤੀ ਸੀਗੀ।
ਆਹ, ਮੈਂ ਨੀ ਬਹੁਤਾ ਮੂੰਹ ਮਾ ਲਾਇਆ ਮੈਂ।
ਉਹ ਨੀ ਵੀ ਚੰਗੇ ਭਲੇ ਘਰ ਦੇ ਬੰਦੇ ਆ ਅਸੀਂ।
ਆਹ ਆਹ, ਮੈਂ ਤਾਂ ਬਸ ਸਤਿ ਸ਼੍ਰੀ ਅਕਾਲ ਮਾੜੀ ਜੀ ਬੁਲਾਈ, ਮੈਂ ਤਾਂ ਫਿਰ ਨਿਕਲ ਲਾਗੋਂ ਉੱਠ ਪਿਆ।
ਹੈਂ,
ਆਹ
ਚੰਗਾ ਕੀਤਾ ਆਏ ਹੀ ਸਾਡੇ ਸਿਰ ਚੜ ਕੇ ਤਾਂ।
ਆਹ ਆਹ
ਉਹ ਨੀ ਮੈਂ ਤੇ ਆਪ ਬਥੇਰੀ ਕੀਤੀ, ਇਹ ਵੀ ਲੱਗੀ ਬੋਲਣ ਤੇ ਮੈਂ ਨੀ ਵਾਰੇ ਆਉਣ ਦਿੱਤੀ।
ਆਹ ਹਾਂ, ਚੱਲ ਚੰਗਾ ਕੀਤਾ, ਮਾਂ ਵਾ ਮੇਰੀ ਤੂੰ, ਤੂੰ ਮੇਰਾ ਪੱਖ ਪੂਰਾ ਕਰ ਬਸ।
ਤੇ ਪੱਕ ਪੁੱਤ ਦਾ ਹੀ ਪੂਰਨਾ, ਹੋਰ ਕੀ ਕਰਾਂ ਹੁਣ ਮੈਂ।
ਆਹੋ, ਚੱਲ ਮੈਂ ਦੇਵਾਂ ਉਹਨੂੰ ਮੁੰਡੇ ਨੂੰ ਪਾ ਦੇ।
ਪਾਣੀ ਦੇ ਆ ਤੇ ਸ਼ਰਾਬ ਸ਼ਰੂਬ ਨਾ ਦੇਣੇ, ਉਹਨੇ ਨੀ ਕੰਮ ਕਰਨਾ।
ਉਹ ਸ਼ਰਾਬ ਇੱਥੇ ਕਿੱਥੇ ਆ?
ਹਾਂ,
ਐ ਸ਼ਰਾਬ ਸ਼ਰਾਬ ਲਾਈ, ਇੱਕ ਉਹਨੇ ਸ਼ਰਾਬ ਸ਼ਰਾਬ, ਇੱਕ ਤੂੰ ਸ਼ਰਾਬ ਸ਼ਰਾਬ।
ਪਤਾ ਕੀ ਆ, ਫੇਰ ਉਹਨੇ ਦਿਨੇ ਪੀਲੀ ਡੱਫ ਲਈ ਤੇ ਉਹਨੇ ਖਾਲ ਤੇਰਾ ਕਿੱਥੋਂ ਕੱਢਣਾ।
ਉਧਰ ਵੇ ਸੂਰਜ ਡੁੱਬ ਚੱਲਿਆ ਵਾ,
ਸੂਰਜ ਡੁੱਬ ਚੱਲਿਆ, ਅਜੇ ਬਥੇਰਾ ਟਾਈਮ ਆ, ਅਜੇ ਉਹਦੇ ਪੱਠਾ ਦੱਥਾ ਵੀ ਪਾਉਣਾ।
ਚੱਲ ਜਾ। ਹਾਂ,
ਮੈਨੂੰ ਕਿੱਡਾ ਸ਼ਦਾਈ ਬਣਾਉਂਦਾ, ਮੈਂ ਮਾਂ ਵਾਂ, ਇਹਨੂੰ ਜੰਮਿਆ ਵੱਡਾ ਕੀਤਾ ਪਾਲਿਆ ਵਾ ਤੇ ਲਕਾ ਕੇ ਤੇ ਮੈਂ ਹੀ ਆਈ ਆਂ। ਤੇ ਮੈਨੂੰ ਆਂਦਾ ਹੈ ਨੀ ਗੀ। ਨਾਲੇ ਆਪ ਡੱਫੂਗਾ ਤੇ ਨਾਲੇ ਹੁਣ ਨੌਕਰ ਨੂੰ ਪਿਆਊ।
ਮਾਤਾ ਕਹਿੰਦੀ ਮੈਂ ਵੱਟ ਦੀਆਂ ਬੋਰੀਆਂ ਵੇਹਨੀ ਐ, ਮੈਂ ਤਾਂ ਉੱਥੇ ਬੋਤਲ ਰੱਖ ਕੇ ਆਇਆ ਸੀ, ਕਿਤੇ ਮਾਤਾ ਲੁਕਾ ਤੇ ਨਹੀਂ ਗਈ। ਮੈਂ ਪਾਣੀ ਲੈਣ ਮਗਰੋਂ ਗਿਆ ਤੇ ਜਾਪਦਾ ਕੰਮ ਹੀ ਨਾ ਕਰ ਗਈ ਹੋਈ ਮਾਤਾ।
ਹੈਂ, ਗਲਾਸੀ ਇੱਥੇ ਬੋਤਲ ਹੈ ਹੀ ਨਹੀਂ। ਹਾਏ ਰੱਬਾ, ਮਾਤਾ ਕਰ ਗਈ ਉਹੀ ਕੰਮ। ਪਤਾ ਨਹੀਂ ਇਹਨੂੰ ਕਿੱਥੋਂ ਸੂਹ ਲੱਗ ਜਾਂਦੀ ਹੈ ਬੁੜੀ ਨੂੰ। ਮੈਂ ਕੀ ਕਰੂੰ ਮੈਂ ਹੁਣ? ਹਾਏ, ਮੇਰਾ ਦਿਲ ਕਾਲਜਾ ਘਟੀ ਜਾਂਦਾ ਏ ਮੇਰਾ। ਹਾਏ, ਮੇਰਾ ਬੀਪੀ ਨਾ ਡਾਊਨ ਹੋ ਜਾਵੇ ਕਿਤੇ। ਕਿੱਧਰ ਨੂੰ ਜਾਊ ਹੁਣ ਮੈਂ? ਹਾਏ, ਕਿੱਥੇ ਲੁਕਾ ਗਈ ਹੋਊਗੀ? ਇਹਨੂੰ ਦੱਸਣਾ ਵੀ ਨਹੀਂ ਹੈਗਾ। ਇਹ ਕਿੱਥੇ ਲੁਕਾ ਗਈ ਹੋਊ, ਵੇਖਾਂ ਭਲਾ।
ਤੂੰ ਬੜਾ ਮੂੰਹ ਤੇ ਹੱਥ ਰੱਖਿਆ, ਬੜੀ ਚੁੱਪ ਚੁੱਪ, ਕੀ ਗੱਲ ਆ?
ਪਾਣੀ ਪੀਣਾ ਤੁਸੀਂ?
ਨਹੀਂ, ਪਾਣੀ ਮੈਂ ਤਾਂ ਨਹੀਂ ਪੀਣਾ।
ਚੁੱਪ ਚੁੱਪ ਕੀ ਹੋਣਾ, ਤੁਹਾਨੂੰ ਕਿਹੜਾ ਪਤਾ ਨਹੀਂਗਾ। ਕੱਲ ਦੇ ਆਏ ਆ, ਉੱਥੇ ਵੇਖ ਹੀ ਆਏ ਹਾਲਤ ਕੀ ਸੀ।
ਆ ਵੇਖਦੇ ਆਏ, ਹੁਣ ਕੀ ਕਰ ਸਕਦੇ ਆਪਾਂ ਦੰਦਰ ਇਹਦੇ ਵਿੱਚ?
ਕਰ ਵੀ ਨਹੀਂ ਕੁਛ ਸਕਦੇ ਤੇ ਪਰ ਸਾਡਾ ਹੱਜ ਵੀ ਕੋਈ ਨਹੀਂਗਾ। ਅਸੀਂ ਤੇ ਇੱਕ ਘੜੀ ਵੇਖ ਕੇ ਆਏ ਆ ਤੇ ਸਾਨੂੰ ਰਾਤ ਦੀਆਂ ਰੋਟੀਆਂ ਨਹੀਂ ਲੰਘੀਆਂ ਤੇ ਸਾਡਾ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਨ ਡਿਆ। ਤੇ ਜਿਹੜੀ ਸਾਡੀ ਧੀ ਉੱਥੇ ਸਾਰੀ ਦਿਹਾੜੀ ਟੱਬਰ ਦੀਆਂ ਨਾਲੇ ਗੱਲਾਂ ਸੁਣਦੀ ਆ, ਨਾਲੇ ਸ਼ਰਾਬੀ ਦੇ ਦਬਕੇ ਝੱਲਦੀ ਆ।
ਬਹੁਤ ਪਰੇਸ਼ਾਨੀ ਆ, ਕੀ ਕਰ ਸਕਦਾ ਬੰਦਾ ਇਹਦੇ ਵਿੱਚ? ਧੀ ਦੇ ਲੇਖ, ਕੀ ਕਰ ਸਕਦੇ ਆ?
ਬਹੁਤਾ ਔਖਾ ਹੋ ਗਿਆ ਵਾ।
ਹੈ ਉਹ ਵੇਖ ਲਾ।
ਜਦੋਂ ਨਿੱਕੀ ਸੀ ਤੇ ਕਿੱਦਾਂ ਸਾਨੂੰ ਚਾਅ ਸੀ, ਇਦਾਂ ਕਰਾਂਗੇ ਅਸੀਂ, ਉਦਾਂ ਕਰਾਂਗੇ।
ਹਾਂ
ਵੱਡੀ ਹੋਈ ਆ, ਚਾਅ ਵੀ ਪੂਰੇ ਕਰਤੇ, ਸਭ ਕੁਝ ਹੀ ਚੰਗਾ ਕਰ ਦਿੱਤਾ। ਤੇ ਹੁਣ ਮਗਰੋਂ ਤੋੜੀ ਆਣ ਕੇ ਜਦੋਂ ਕੁੜੀ ਦੇ ਹੱਸਣ ਖੇਡਣ ਦਾ ਵੇਲਾ ਹੋਇਆ ਵਾ, ਚਾਅ ਕਰਨ ਦਾ ਵੇਲਾ ਹੋਇਆ ਤੇ ਉੱਥੇ ਜਾਵਾਂਗੇ ਉੱਥੇ ਜਾਵਾਂਗੇ, ਸਾਡਾ ਵਿਆਹ ਹੋਊਗਾ, ਤੇ ਸਾਡੀ ਧੀ ਦੀ ਜ਼ਿੰਦਗੀ ਨਰਕ ਹੋ ਗਈ ਆ। ਐਡੇ ਲੇਖ ਮਾੜੇ,
ਦੰਦਰ, ਜੋ ਤਕਦੀਰ 'ਚ ਲਿਖਿਆ ਨਾ, ਉਦਾਂ ਹੀ ਹੋਣਾ।
ਪਰ ਸਾਡੇ ਵਾਸਤੇ ਲਿਖਣਾ ਸੀ ਰੱਬ ਨੇ।
ਨਹੀਂ ਚਲੋ, ਸਾਡਾ ਵਿੱਚ ਜੋ ਕੋ ਸੋਹਣਾ ਬਣਿਆ ਵਾ, ਧੀ ਦੇ ਕਰਮਾਂ ਦਾ ਗੱਲ।
ਉਹ ਸਾਡੇ ਲੇਖ ਵਾ, ਸਾਡੇ ਲੇਖ ਵਾ, ਸਾਡੇ ਵਾਸਤੇ ਹੀ ਹੋਇਆ। ਅਸੀਂ ਧੀ ਨੂੰ ਧੱਕਾ ਦਿੱਤਾ ਇੱਕ ਹਿਸਾਬ ਦਾ।
ਬਿਲਕੁਲ ਬਿਲਕੁਲ।
ਸਾਨੂੰ ਵੀ ਕਿਸੇ ਵੇਲੇ ਖਰਿਆ ਉਹ ਬਦਦੁਆਈਆਂ ਦਿੰਦੀ ਹੋਊਗੀ ਵੀ ਮੇਰੇ ਮਾਪਿਆਂ ਨੇ ਮੇਰੇ ਨਾਲ ਕੀ ਧੋਖਾ ਕੀਤਾ ਵਾ, ਮੈਨੂੰ ਕਿੱਦਾਂ ਦਾ ਲੱਭ ਦਿੱਤਾ ਵਾ।
ਉਹ ਮਨ ਦੇ ਵਿੱਚ ਬਸ ਇਹੋ ਹੀ ਮੇਰੇ ਫੁਰਨਾ ਆਈ ਜਾਂਦਾ ਵੀ ਮੈਂ ਪੁੱਛਿਆ ਕਿਉਂ ਨਹੀਂ, ਮੈਂ ਪੁੱਛਿਆ ਕਿਉਂ ਨਹੀਂ।
ਹੁਣ ਪਛਤਾਇਆ ਕੀ ਕਰ ਸਕਦਾ,
ਕੋਹ ਨਹੀਂ, ਅਬ ਪਛਤਾਇਆ ਕਿਆ ਕਰੇ ਜਬ ਚਿੜੀਆ ਚੁਗੀ ਖੇਤ। ਹੁਣ ਪਛਤਾਉਣ ਦਾ
ਇਹ ਹੁਣ ਸੁਧਰੂਗਾ ਹੀ ਨਾ ਉਦਾਂ।
ਇਹ ਤੇ ਉਹਦੀ ਸੋਚ ਆ ਨਾ। ਹੁਣ ਜੇ ਘਰ ਦੇ ਸਾਰੇ ਉਹਦੀ ਹੁਣ ਮਾਂ ਵਾ, ਉਹਦੀ ਸਪੋਰਟ ਕਰੀ ਜਾਣ ਡਈ, ਜੇ ਉਹਦੀ ਸਪੋਰਟ ਨਾ ਕਰੇ ਤਾਂ ਉਹਨੂੰ ਵੀ ਸਮਝ ਲੱਗੇ ਵਾਕਿਆ ਹੀ ਯਾਰ ਮੈਂ ਇੰਨਾ ਪੈਸਾ ਬਰਬਾਦ ਕਰੀ ਜਾਂਦਾ, ਨਾਲੇ ਮੈਂ ਸ਼ਰਾਬ ਪੀ ਜਾਂਦਾ, ਨਾਲੇ ਮੈਂ ਆਪਣੀ ਮੇਰੇ ਘਰ ਦੀ ਬਰਬਾਦੀ।
ਇਹ ਜਿਹੜੀ ਸ਼ਰਾਬ ਆ ਨਾ, ਸਮਾਂ, ਸਿਹਤ, ਪੈਸਾ, ਇਹ ਤਿੰਨ ਚੀਜ਼ਾਂ ਬਰਬਾਦ ਕਰ ਦਿੰਦੀ ਆ। ਨਹੀਂ
ਪਰ ਇਹਨੂੰ ਕੋਈ ਸਮਝਾਉਣ ਵਾਲਾ ਵੀ ਹੈ ਨਹੀਂਗਾ ਵੀ ਕੋਈ ਇਹਦਾ ਹੋਰ ਭੈਣ ਭਰਾ ਵੀ ਹੈ ਨਹੀਂਗਾ ਭੈਣ ਜੀ ਦਾ ਵੀ ਜਿਹੜਾ ਕੋਈ ਆਣ ਕੇ ਇਹਨੂੰ ਸਮਝਾਵੇ।
ਦੰਦਰ, ਰਿਸ਼ਤੇਦਾਰ ਕੌਣ ਕਿਸੇ ਦੇ ਆਉਂਦਾ, ਕੌਣ ਕਿਸੇ ਦੀ ਮੰਨਦਾ ਵਾ ਕਿਸੇ ਦੀ? ਉਹ ਮਾਂ ਹੀ ਉਹਦੀ ਸਪੋਰਟ ਕਰੀ ਜਾਣ ਡਈ ਆ ਤੇ ਹੋਰ ਉਹ ਕਿਸੇ ਨੇ ਕੀ ਕਹਿਣਾ ਆਣ ਕੇ ਰਿਸ਼ਤੇਦਾਰ ਨੇ?
ਆਹੋ, ਜੇ ਕੋਈ ਆਣ ਕੇ ਆਖੂ ਤੇ ਆਖੂ ਕਿ ਮੇਰਾ ਪੁੱਤ ਚੰਗਾ ਬੜਾ, ਤੇ ਉੱਥੇ ਕੋਈ ਕੀ ਕਰ ਲੂਗਾ।
ਉਹ ਸਾਡੇ ਹੁੰਦੇ ਨਹੀਂ ਹਟਣ ਡਈ। ਕਹਿ ਵੀ ਸਕਦੀ ਸੀ, ਭੈਣ ਜੀ ਤੁਸੀਂ ਸਮਝਾਓ ਇਹਨਾਂ ਨੂੰ, ਭਾਜੀ ਤੁਸੀਂ ਸਮਝਾਓ ਇਹਨੂੰ ਵੀ ਤੁਸੀਂ ਧੀ ਦੇ ਕੇ ਪੁੱਤ ਬਣਾਇਆ ਵਾ, ਵੀ ਇਹਨੂੰ ਸਮਝਾਓ। ਉਹ ਸਗੋਂ ਫੜ ਉਹ ਆਖੀ ਜਾਂਦੀ ਹੈ ਵੀ ਨਹੀਂ, ਤੁਹਾਡੀ ਕੁੜੀ ਦਾ ਕਸੂਰ ਆ, ਤੁਹਾਡੀ ਕੁੜੀ ਦਾ। ਸਾਡੀ ਕੁੜੀ ਨੇ ਫੜ ਕੇ ਡਾਹਤਾ ਇਹਨੂੰ ਵੀ ਲੈ ਫੜ ਪੀ।
ਜੇ ਹੁਣ ਮੈਂ ਕੁੜੀ ਨੂੰ ਕਿਹਾ ਵੀ ਚੱਲ ਆ ਜਾ, ਵੀ ਆ ਜਾ ਲੈ ਚੱਲੀਏ ਤੈਨੂੰ ਪੁੱਤ, ਤੇ ਕੁੜੀ ਨੂੰ ਆਪਣੇ ਮੁੰਡੇ ਦਾ ਫਿਕਰ ਪੈ ਗਿਆ, ਤੇ ਹੁਣ ਉੱਥੇ ਕੀ ਕਰ ਸਕਦੇ ਆ ਆਪਾਂ ਵੀ? ਕੁੜੀ ਵੀ ਓਦਾਂ ਇੱਕ ਗੱਲੋਂ ਸਮਝਦਾਰ ਵਾ, ਦੋ ਦਿਨ ਰਹੂ ਇੱਥੇ, ਚਾਰ ਦਿਨ ਰਹੂ ਇੱਥੇ, ਮੁੜ ਕੇ ਜਾਣਾ ਤੇ ਉੱਥੇ ਹੀ ਆ।
ਹੈ ਹੀ ਗੱਲ ਆ ਨਾ, ਹੁਣ ਸੱਪ ਦੇ ਮੂੰਹ 'ਚ ਕੋੜ ਕਿਰਲੀ ਵਾਲੀ ਗੱਲ ਹੋ ਗਈ ਆ।
ਹੂੰ।
ਸੱਪ ਦੇ ਮੂੰਹ 'ਚ ਕੋੜ ਕਿਰਲੀ ਵਾਲੀ ਗੱਲ ਵਾ ਇਹ ਵੀ ਨਾ ਉਧਰ ਜੋਗੀ ਨਾ ਉਧਰ ਜੋਗੀ ਹੈ।
ਉਹੋ ਹੀ ਕਿ ਖਾਵੇ ਤੇ ਜ਼ਹਿਰ ਛੱਡੇ ਤੇ ਕੋਹੜ, ਉਹ ਗੱਲ ਵਾ।
ਇਹ ਆ ਵੀ ਜ਼ਿੰਦਗੀ ਜੇ ਇਹਦੇ ਜਾਵੇ ਸੁਧਰ ਤੇ ਉਹਨਾਂ ਦਾ ਘਰ ਉਹ ਵਾ ਸਵਰਗ, ਕਿਉਂਕਿ ਰਿਜ਼ਕ ਪਾਣੀ ਬਹੁਤ ਆ, ਇਹ ਗੱਲ ਨਹੀਂ ਕੋਈ ਹੈਗਾ। ਅਸੀਂ ਰਿਜ਼ਕ ਪਾਣੀ ਤੇ ਮਰ ਗਏ ਨਾ, ਅਸੀਂ ਇਹ ਨਹੀਂ ਵੇਖਿਆ ਵੀ ਇਹ ਹੈਗਾ ਗਾੜੀ ਸ਼ਰਾਬੀ ਆ, ਪੁੱਛਿਆ ਹੀ ਨਾ ਕਿਸੇ ਨੇ।
ਚੱਲ ਮੈਂ ਪਾਣੀ ਪੀ ਕੇ ਆਉਂਦੀ ਇੱਕ।
ਬਹਿ ਲਿਆ ਦੇਣਾ ਪਾਣੀ, ਬਹਿ ਜਾ ਲੈ।
ਨਹੀਂ, ਮੈਂ ਲੈ ਆਉਂਦੀ, ਕੋਈ ਨਹੀਂ।
ਪਿੰਦਰ, ਮੈਂ ਤੈਨੂੰ ਅੰਦਰ ਲੱਭਣ ਡਈ ਆ ਤੇ ਪੁੱਤ ਤੂੰ ਇੱਥੇ ਆਣ ਕੇ ਝਾੜੂ ਮਾਰਨ ਡੈ ਪਈ ਆ।
ਮੰਮੀ ਮੈਂ ਕਿਹਾ ਸਫਾਈ ਕਰ ਲਾਂ, ਇੱਥੇ ਕਿੰਨਾ ਖਿਲਾਰਾ ਜਿਹਾ ਪਿਆ।
ਤੇ ਸਵੇਰੇ ਆਦੇ ਕੰਮ ਵਾਲੀ ਨੇ ਪੁੱਤ ਆ ਜਾਣਾ, ਤੂੰ ਕਾਹਨੂੰ ਡਈ ਆ?
ਮੰਮੀ ਮੈਨੂੰ ਨੀ ਉਹਦੀ ਕੀਤੀ ਸਫਾਈ ਚੰਗੀ ਲੱਗਦੀ।
ਨਾ ਪੁੱਤ, ਤੂੰ ਅੰਦਰ ਦਾ ਕਰਿਆ ਕਰ, ਰਸੋਈ ਦਾ, ਰੋਟੀ ਪਾਣੀ ਦਾ ਕਰ ਲਿਆ ਕਰ। ਸਵੇਰੇ ਮੈਂ ਉੱਤੇ ਵੀ ਕਰਵਾਉਣੀ ਆ ਤੇ ਨਾਲੇ ਮੈਂ ਖੋਲ ਉਹਦੇ ਖੜ ਕੇ ਤੇ ਸਫਾਈ ਕਰਵਾ ਲਾਂਗੀ। ਤੂੰ ਆਹ ਕੰਮ ਨਾ ਕਰਿਆ ਕਰ ਪਾਰਕਾਂ ਦੇ। ਜਦੋਂ ਅਸੀਂ ਕੰਮ ਵਾਲੀ ਲਾਈ ਆ ਤਾਂ ਉਹਨੂੰ ਕਿਉਂ ਆਪਾਂ ਫ੍ਰੀ ਪੈਸੇ ਦੇਣੇ ਆ?
ਕੋਈ ਗੱਲ ਨੀ, ਫਰੀ ਤਾਂ ਚਲੋ ਫਿਰ ਉਹ ਨਾ ਚੱਜ ਨਾਲ ਕਰਕੇ ਨਹੀਂ ਜਾਂਦੀ, ਵੇਖ ਲਓ ਕਿੰਨਾ ਘਾਹ ਉਦਾਂ ਹੀ ਵਿੱਚ ਪਿਆ ਆ।
ਹੈਂ? ਨਹੀਂ, ਕੋਈ ਗੱਲ ਨਹੀਂ, ਤੂੰ ਰਹਿਣ ਦੇ। ਮੈਂ ਸਵੇਰੇ ਐ ਖਲੋ ਕੇ ਚੰਡ ਕਢਾ ਦੇਣੇ, ਇੱਕ ਵਾਰ ਵਧੀਆ ਕਰ ਦੇਣੇ ਮੈਂ।
ਕੋਈ ਗੱਲ ਨੀ ਮੰਮੀ, ਮੈਂ ਕਰ ਲੈਨੀ ਆ।
ਨਹੀਂ ਪੁੱਤ, ਤੂੰ ਰਹਿਣ ਦੇ। ਪੁੱਤ, ਤੂੰ ਪਹਿਲਾਂ ਬੁਟੀਕ ਤੇ ਖੱਪਦੀ ਆਉਣੀ ਆ, ਉੱਥੋਂ ਖੱਪ ਕੇ ਆਣ ਕੇ ਤੇ ਤੂੰ ਇੱਥੇ ਲੱਗ ਜਾਂਦੀ ਆ, ਤੇ ਘੜੀ ਰੈਸਟ ਤੇ ਲਿਆ ਕਰ।
ਪਰ ਮੰਮੀ ਗੰਦ ਪਿਆ ਨੀ ਨਾ ਚੰਗਾ ਲੱਗਦਾ। ਮੈਂ ਇੰਨਾ ਕੁ ਕਰਕੇ ਨਾ ਫਿਰ ਤੁਹਾਨੂੰ, ਤੁਸੀਂ ਰੋਟੀ ਖਾਣੀ ਆ ਪਹਿਲਾਂ?
ਵੇਖ ਲੈ, ਜੇ ਤੂੰ ਮੈਨੂੰ ਰੋਟੀ ਲਾ ਕੇ ਦੇਣੀ ਤੇ ਰੋਟੀ ਲਾ ਦੇ, ਤੇ ਪਰ ਤੂੰ ਆਹ ਕੰਮ ਛੱਡ ਦੇ।
ਕੋਈ ਗੱਲ ਨੀ, ਇੰਨਾ ਕੁ ਮੈਂ ਕਰਕੇ ਆਉਣੀ, ਤੁਸੀਂ ਬੈਠੋ ਉੱਥੇ ਜਾ ਕੇ, ਮੈਂ ਹੁਣੇ ਕਰਕੇ ਆ ਜਾਣਾ ਬਸ।
ਚਲੋ ਫਿਰ ਠੀਕ ਆ, ਤੇਰੀ ਮਰਜ਼ੀ ਹੈ।
ਆ ਥੋੜਾ ਜਿਹਾ ਕਰ ਲਾਂ ਮੈਂ ਸਫਾਈ। ਮੰਮੀ ਵੇਲਾ ਕਿੰਨੇ ਚੰਗੇ ਆ, ਮੈਨੂੰ ਘਰ ਦਾ ਕੋਈ ਕੰਮ ਨਹੀਂ ਕਰਨ ਦਿੰਦੇ। ਤੇ ਪਰ ਮੈਨੂੰ ਇਹ ਹੁੰਦਾ ਵਾ ਵੀ ਮੈਂ ਸਾਰਾ ਦਿਨ ਬੁਟੀਕ ਤੇ ਬੈਠੀ ਰਹਿੰਦੀ ਆ ਤੇ ਫਿਰ ਵਾਹਵਾ ਏਦਾਂ ਸਰੀਰ ਜਿਹਾ ਸੈੱਟ ਹੋ ਜਾਂਦਾ। ਤੇ ਮੈਂ ਆਹ ਕੰਮ ਕਰਕੇ ਨਾ ਫਿਰ ਉਹਨਾਂ ਨੂੰ ਰੋਟੀ ਲਾ ਕੇ ਦਿੰਨੀ ਆ। ਵਿਚਾਰੇ ਸਾਰਾ ਦਿਨ ਲੱਗੇ ਰਹਿੰਦੇ, ਫਿਰ ਵੀ ਕਦੀ ਨਹੀਂ ਮੈਨੂੰ ਕਹਿੰਦੇ ਹੈਗੇ ਕੰਮ ਕਰਨ ਨੂੰ।
ਲੈ ਹੁਣ ਅੰਦਰ ਵੜ ਕੇ ਲੰਮੀ ਪਈ ਆ। ਦੁੰਦਰ, ਉਹ ਮੈਂ ਕਿਹਾ ਤੈਨੂੰ ਪਰੇਸ਼ਾਨੀ ਕੀ ਆ? ਸਰੀਰ ਠੀਕ ਵਾ ਉਦਾਂ?
ਹੋਰ ਸਰੀਰ ਸਾਡੇ ਨੂੰ ਕੀ ਹੋਇਆ, ਸਾਨੂੰ ਕੀ ਹੋਣਾ ਨਾਲੇ?
ਨਹੀਂ ਨਹੀਂ, ਜੇ ਨਹੀਂ ਤੇ ਦਵਾਈ ਲੈ ਆਈਏ।
ਨਾ, ਸਰੀਰ ਨੂੰ ਕੋਈ ਗੱਲ ਨਹੀਂ ਗੀ, ਬਸ ਟੈਨਸ਼ਨ ਹੀ ਆ, ਚੋਂਦਗੀ ਜੀ ਲੱਗੀ ਮਨ ਨੂੰ, ਪਤਾ ਨਹੀਂ ਕੀ ਹੋਈ ਜਾਂਦਾ।
ਹਾਂ, ਪੇਕੇ ਜਾਣਾ ਵਾ ਜਾਂ ਆਪਣੀ ਭੈਣ ਕੋ ਜਾਣਾ ਮਿਲਣ, ਤਾਂ ਮੈਨੂੰ ਦੱਸ।
ਨਹੀਂ ਨਹੀਂ, ਪੇਕੇ ਪੂਕੇ ਨਹੀਂ ਮੈਂ ਕਿਤੇ ਵੀ ਜਾਣਾ, ਨਾ ਮੈਂ ਭੈਣ ਕੋਈ ਜਾਣਾ ਵਾ।
ਹਾਂ,
ਹੁਣ ਮੈਂ ਨਹੀਂ ਇੱਕ ਕੁੜੀ ਵੱਲੋਂ ਹੋ ਕੇ ਆਈ ਆ, ਉਧਰੋਂ ਤੇ ਬੜਾ ਮਨ ਖੱਟਾ ਹੋਇਆ ਵਾ। ਜਾਂ ਪਿੰਦਰ ਕੋਈ ਚੱਲੀਏ
ਚੱਲ ਜਾਣਾ ਵਾ ਤੇ ਚੱਲ ਪਿੰਦਰ ਕੋ ਚੱਲ ਚੱਲਦੇ ਆ। ਚੱਲ ਚੱਲ ਫਿਰ ਚੱਲਦੇ ਆ, ਨਾਲੇ ਇਹ ਆ ਵੀ ਤੇਰਾ ਮਨ ਹੋਰ ਤੇ ਪਊਗਾ।
ਸਵੇਰੇ, ਉਹ ਹੀ ਵੀ ਇਹਨਾਂ ਦੀਆਂ ਗੱਲਾਂ ਨੇ ਤਾਂ ਸਾੜ ਹੀ ਦਿੱਤਾ। ਚੱਲ ਉਹ ਕੁੜੀ ਜਰਾ ਸੌਖੀ ਆ ਤੇ ਉਹਦੇ ਕੋਲ ਗੱਲਾਂ ਬਾਤਾਂ ਕਰਾਂਗੇ, ਸਾਡਾ ਮਨ ਹੀ ਹੌਲਾ ਹੋ ਜਾਊਗਾ, ਸਾਡਾ ਜੀ ਹੋਰ ਉੱਥੇ ਪੈ ਜਾਊਗਾ ਕਿਤੇ।
ਚੱਲ ਮੈਂ ਪਿੰਦਰ ਕੋਲ ਲੈ ਚੱਲਦਾ ਤੈਨੂੰ। ਚੱਲ
ਸਵੇਰੇ ਚੱਲ ਜਾਂਗੇ ਸਵਾਤੇ ਹੀ।
ਚੱਲ ਸਵੇਰੇ ਸਵਾਤੇ ਚੱਲ ਚੱਲਾਂਗੇ।
ਆਹੋ,
ਇਹ ਆ ਵੀ ਸਵੇਰੇ ਰੋਟੀ ਉੱਥੋਂ ਜਾ ਕੇ ਆਖੇ ਖਾ ਲਾਂਗੇ, ਤੇ ਜੇ ਘਰੋਂ ਖਾ ਕੇ ਜਾਣੀ ਤੇ ਘਰੋਂ ਖਾ ਲਾਂਗੇ। ਇਹ ਆ ਵੀ ਸਵਾਤੇ ਚਲੀਏ ਕਿਉਂਕਿ ਗਰਮੀ ਬੜੀ ਆ, ਠੰਡੇ ਠੰਡੇ ਜਾਣਾ, ਫਿਰ ਸਾਰਾ ਦਿਨ ਰਹਿਣਾ ਉੱਥੇ।
ਰੋਟੀ ਤੇ ਨਾ ਲੰਘਣ ਨਹੀਂ ਡਈ, ਉਦਾਂ ਹੀ ਲੰਘਣ ਡਈ।
ਨਹੀਂ ਨਹੀਂ, ਸਵੇਰੇ ਮੈਂ ਕਿਹਾ ਵੀ ਚਾਹ ਪੀ ਕੇ ਚੱਲ ਜਾਣਾ ਫਿਰ।
ਪਹਿਲਾਂ ਫੋਨ ਕਰ ਲੂੰਗੀ ਨਾ, ਜੇ ਆਖੂਗੀ ਆ ਜਾਓ ਤੇ ਫਿਰ ਕੋਈ ਨਹੀਂ, ਅਸੀਂ ਆਖਾਂਗੇ ਵੀ ਸਵੇਰੇ ਅਸੀਂ ਆਵਾਂਗੇ। ਘਰੇ ਹੋਊਗੀ ਉਦਾਂ।
ਦੱਸ, ਧੀ ਨੇ ਵੀ ਕਦੀ ਕਿਹਾ ਕਿਹਾ ਵਾ, ਕਦੀ ਧੀਆਂ ਨੇ ਆਖਿਆ ਵੀ ਮੇਰੇ ਬਾਪੇ ਨਾ ਆਉਣ?
ਨਹੀਂ ਨਹੀਂ, ਮੈਂ ਕਿਹਾ ਕੋਲੇ ਬੰਦਾ ਘਰ ਹੀ ਨਹੀਂ ਹੁੰਦਾ ਕਿਤੇ, ਉਹਨੂੰ ਵੀ ਨਾ ਕੋਈ ਕੰਮ ਪੈ ਜੇ ਕਿਤੇ ਚਲੀ ਨਾ ਜਾਵੇ। ਆਹ ਗੱਲ ਕਰਦੇ ਫੋਨ ਕਰਕੇ।
ਆ ਚੱਲ ਕੋਈ ਨਹੀਂ, ਵੇਖ ਲਈ ਜੇ ਕਰਨਾ ਹੋਊਗਾ ਤੇ ਕਰ ਲਈ, ਜੇ ਨਹੀਂ ਤੇ ਆਪਾਂ ਸਿੱਧੇ ਸਵੇਰੇ ਚੱਲ ਜਾਣਾ ਵਾ।
ਬੜਾ ਮਨ ਦੁਖੀ ਹੋਇਆ ਵਾ।
ਚੱਲ ਕੋਈ ਨਹੀਂ, ਮਨ ਨਾ ਦੁਖੀ ਕਰ, ਕੋਈ ਨਹੀਂ, ਇਸ ਧੀ ਦੇ ਵੀ ਦਿਨ ਮੁੜ ਆਉਣੇ ਆ। ਜ਼ਿੰਦਗੀ ਢਲਦਾ ਪਰਛਾਵਾਂ, ਪਤਾ ਨਹੀਂ ਕਦੋਂ ਢਾਲ ਦੇਣਾ ਮਾਲਕ ਨੇ।
ਉਹ ਦਿਨ ਕਰਮਾਂ ਵਾਲਾ ਹੋਊਗਾ,
ਖਰਿਆ ਉਹਦੇ ਸ਼ਰਾਬੀ ਦੇ ਮਨ 'ਚ ਮਾਲਕ ਮਨ ਮੇਰ ਪਾ ਦੇ ਕਿਤੇ, ਉਹਨੂੰ ਵੀ ਠੋਕਰ ਲੱਗ ਜੇ ਵੀ ਹਾਂ ਬਈ ਵਾਕਿਆ ਮੈਂ ਗਲਤ ਵਾਂ, ਤੇ ਉਹਦਾ ਘਰ ਵੀ ਸੁਧਰ ਜੇ।
ਉਹ ਦਿਨ ਕਰਮਾਂ ਵਾਲਾ ਉਹ ਜਿੱਦਣ ਮੇਰੀ ਗੁਰਪ੍ਰੀਤ ਸੌਖੀ ਹੋਊਗੀ।
ਹਾਂ ਹਾਂ ਹਾਂ
ਪੁੱਤ ਦੇ ਕਰਮਾਂ ਨੂੰ ਚਲੋ ਪੜ੍ਹਾਈ ਪੂਰੀ ਹੋ ਜੂ, ਬਾਹਰ ਅੰਦਰ ਚਲ ਜੂਗਾ, ਫੇਰ ਵੀ ਮੇਰੀ ਧੀ ਦੇ ਦਿਨ ਮੋੜੇ ਆਉਣੇ ਆ, ਫੇਰ ਵੀ ਸੌਖੀ ਹੋ ਜਾਣਾ ਵਾ। ਫੇਰ ਰਣਜੋਤ ਨੂੰ ਵੀ ਪਤਾ ਲੱਗ ਜਾਣਾ ਮੇਰਾ ਪੁੱਤ ਪਰਦੇਸਾਂ 'ਚ ਗਿਆ ਵਾ, ਫੇਰ ਸਾਰਿਆਂ ਨੇ ਚੰਗੇ ਹੋ ਜਾਣਾ ਵਾ। ਇਹ ਆ ਨਾਲੇ ਮੇਰਾ ਦੋਤਾ ਬਾਹਰ ਦੇ ਮੁਲਕ ਜਾਊਗਾ, ਇਹਨਾਂ ਦਾ ਵੀ ਕਾਗਜ਼ ਪੱਤਰ ਬਣਾਊਂਗਾ, ਤੇ ਜਦੋਂ ਇਹਨਾਂ ਨੂੰ ਉਹਨੇ ਕਿਹਾ ਮੈਂ ਤੁਹਾਨੂੰ ਬਾਹਰ ਲੈ ਜਾਣਾ ਵਾ, ਤੇ ਇਹਨੇ ਚੰਗਾ ਹੋ ਹੀ ਜਾਊਗਾ।
ਹਾਂ, ਬਿਲਕੁਲ ਬਿਲਕੁਲ, ਕੋਈ ਨਹੀਂ, ਮਾਲਕ ਨੇ ਕਰ ਦੇਣੀ ਕਿਰਪਾ, ਫਿਕਰ ਨਹੀਂ ਕਰੀਦਾ ਹੁੰਦਾ, ਚਿੰਤਾ ਨਹੀਂ ਕਰੀਦੀ।
ਵੇ ਹੁਣ ਦੂਜਾ ਬਾਹਰ ਆ, ਪਿੰਦਰ ਦਾ ਪ੍ਰਾਹੁਣਾ ਬਾਹਰ ਵਾ, ਕਿੰਨੀ ਠੰਡੀ ਆਵਾਜ਼ ਆਉਂਦੀ ਆ, ਇੱਥੇ ਸਾਨੂੰ ਫੋਨ ਲਾਉਂਦਾ ਵਾ, ਡੈਡੀ ਜਿਹੜੀ ਚੀਜ਼ ਦੀ ਲੋੜ ਦੱਸੋ।
ਹਾਂ ਹਾਂ,
ਪਰ ਚਲੋ ਸਾਡੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ, ਇੰਨੇ ਨਾਲ ਮਨ ਨੂੰ ਠੰਡ ਪੈ ਜਾਂਦੀ ਆ ਵੀ ਸਾਡੇ ਪੁੱਤ ਨੇ ਸਾਨੂੰ ਪੁੱਛਿਆ ਵਾ।
ਮੈਂ ਤੇ ਉਹ ਸੋਚਣ ਡਿਆ ਦਵਿੰਦਰ, ਜਿੱਦਾਂ ਦਾ ਸਾਨੂੰ ਉਹ ਪਰਿਵਾਰ ਮਿਲਿਆ ਨਾ, ਕਿਤੇ ਇਹ ਵੀ ਇਦਾਂ ਦਾ ਪਰਿਵਾਰ ਮਿਲ ਜਾਂਦਾ ਤੇ ਇਹ ਆ ਵੀ ਸਾਡੀ ਜ਼ਿੰਦਗੀ ਸੌਖੀ।
ਸਵਰਗ ਬਣ ਜਾਣੀ ਸੀ
ਆਂਦੇ ਜਾਂ ਕਹਿੰਦੇ ਸਿਆਣੇ ਕਹਿੰਦੇ ਆ ਵੀ ਜਿਹਦੀ ਧੀ ਸੁਖੀ ਉਹਦਾ ਜੱਗ ਸੁਖੀ।
ਜੱਗ ਸੁਖੀ।
ਤੇ ਇਹ ਆ ਕੋਈ ਨਹੀਂ, ਸੱਚੇ ਪਾਤਸ਼ਾਹ ਇਸ ਧੀ ਦੇ ਕਰਮਾਂ 'ਚ ਵੀ ਸੁਖੀ ਬਖਸ਼ੀ।
ਹੈ। ਹਾਂ, ਸੁੱਖ ਤੇ ਦੁੱਖ ਸੁੱਖ ਤੇ ਚਲੋ ਸਰੀਰਾਂ ਦੇ ਨਾਲ ਵਾ, ਮਾਲਕਾ ਸੁੱਖ ਬਖਸ਼ਣੇ ਆ ਤੇ ਤੂੰ ਬਖਸ਼ਣੇ ਆ।
ਹਾਂ, ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗੀਦਾ ਵਾ, ਉਹਦੇ ਵਿੱਚ ਹੀ ਸਾਰਿਆਂ ਦਾ ਭਲਾ ਹੋ ਜਾਂਦਾ ਵਾ।
ਹਾਂ ਆ
ਚਲੋ ਮਾਲਕਾ, ਇਹਦੇ ਰਣਜੋਤ ਦੇ ਮਨ ਮਿਹਰ ਪਾ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਜੀ, ਭਲਾ ਕਰ ਦੋ ਇਹਨਾਂ ਦਾ ਵੀ।
ਆ ਚੱਲ ਏਦਾਂ ਕਰ, ਹੁਣ ਉੱਠ ਤੇ ਨਹਾ ਨੂੰ ਆਸ ਪਾ ਪਿੰਡੇ ਪਾਣੀ, ਜਰਾ ਠੰਡ ਪਵੇ ਤੈਨੂੰ।
ਚੰਗਾ, ਠੀਕ ਆ।
ਆਹ ਉੱਠ।
ਅੱਜ ਤੇ ਇਹਨੇ ਨਹੀਂ ਪੀਤੀ। ਇਹਨੂੰ ਮੈਂ ਕਹਾਂ ਨਾ ਮੈਂ ਨਾ ਸੂਟ ਸੀਪਨੇ ਤੇ ਕਿਹਾ, ਮੈਂ ਕਿੱਥੇ ਇਕੱਲੀ ਧੱਕੇ ਖਾਂਦੀ ਫਿਰੂੰਗੀ। ਚੱਲ ਕਹਿ ਕੇ ਵੇਖਨੀ ਆ। ਆਹੋ, ਜੇ ਨਾਲ ਜਾਊਗਾ ਫੇਰ ਤਾਂ ਨਹੀਂ ਪੀਊਗਾ। ਹੂੰ, ਕਹਿ ਕੇ ਵੇਖ ਲੈਂਦੀ। ਉਹਦੇ ਆਪਾਂ
ਹਾਂ ਬੋਲ।
ਮੈਂ ਨਾ ਸੂਟ ਸੀਪਨੇ ਦੇ ਕੇ ਆਓ।
ਸੂਟ ਮੋਪੜ ਲਾਇਆ ਆਪੇ ਦੇ ਆ।
ਤੇ ਅੱਗੇ ਆਪੇ ਜਾਨੀ ਆ।
ਆਹ ਤੇ ਚਾ ਹੁਣ ਵੀ ਆਪੇ ਚੱਲ ਜਾ ਫਿਰ।
ਆਪੇ ਜੇ ਅੱਜ ਨਹੀਂ ਪੀਤੀ ਤੇ ਮੇਰੇ ਨਾਲ ਚੱਲ ਜਾ।
ਸੂਟ ਉਹ ਜਿਹੜੇ ਤੇਰੇ ਮੰਮੀ ਪਾਪਾ ਦੇ ਗਏ ਉਹ ਆ?
ਤੇ ਹੋਰ ਉਹੀ ਹੋਣੇ, ਕਿਹੜਾ ਲੈ ਕੇ ਦਿੱਤੇ ਆ।
ਮੇਰਾ ਕੀ ਲੈ ਕੇ ਆਏ ਮੇਰੇ ਵਾਸਤੇ?
ਪੱਗ।
ਮੇਰੀ ਕੱਲੀ ਪੱਗ ਹੀ
ਤੇ ਪੱਗ ਹੀ ਹੋਣੀ ਸੀ।
ਲੈ ਤੈਨੂੰ ਬਣਾ ਦੇ ਤੇ ਮੈਨੂੰ ਬਣਾ ਦੇ, ਇੱਕ ਸੂਟ ਦੇ ਦਿੰਦਾ ਮੈਨੂੰ।
ਤੁਹਾਡੇ ਤੀਹ ਕਿੱਲੇ ਹੈਗੇ ਨਾ, ਉਹ ਤੋਂ ਬਣਾਓ।
ਉਹ ਇਧਰ ਬਣਾਉਣਾ ਇੱਕ ਮਾਨਤਾ ਨਹੀਂ ਹੁੰਦਾ ਵਾ ਜੇ ਕੁੜੀ ਨੂੰ ਦੇ ਕੇ।
ਮਾਨ ਤਾਨ ਕਾਹਦਾ? ਮੇ- ਮੇਰਾ ਮਾਨ ਤਾਨ ਕਰਦੇ ਇੱਥੇ?
ਲੈ
ਮੈਂ ਸਾਰੇ ਘਰ ਦਾ ਕੰਮ ਵੀ ਕਰਦੀ ਤੇ ਤਾਂ ਵੀ ਮੇਰਾ ਮਾਨ ਤਾਨ ਨਹੀਂ ਹੈਗਾ। ਸੂਟ ਮੈਂ ਪੇਕਿਆਂ ਤੋਂ ਲਿਆ ਕੇ ਪਾਵਾਂ ਫਿਰ?
ਕਿਉਂ ਨਹੀਂ ਮਾਨਤਾ? ਉਹ ਤਾਂ ਉਦਾਂ ਦੇ ਕੇ ਤੈਨੂੰ ਇੱਥੋਂ ਘਰੋਂ ਹੀ ਮਿਲਦੇ ਆ।
ਬੜੇ ਘਰੋਂ ਮਿਲਦੇ ਆ, ਲਿਆ ਗਏ ਨਾ ਉਹਦੇ ਚ ਪੈਸੇ ਕੱਢ ਕੇ ਵਿੱਚੋਂ।
ਆਹ ਨੂੰ ਅੱਗੇ ਤੇ ਪੇਕਿਆਂ ਦੇ ਉੱਤੇ ਪਾਉਂਦੀ ਆ ਕਿ ਸਾਰਾ ਸਾਰੀ ਉਮਰ।
ਜਾਣਾ ਤੇ ਜਾਓ।
ਲੈ ਜਾ ਉੱਪਰ ਚੱਲ ਜਾਗਾ।
ਆ ਤੇ ਜੇ ਮੈਂ ਜਾਣਾ ਹੈ ਆਪੇ ਜਾਣਾ ਸੀਗਾ ਤੇ ਫਿਰ ਮੈਂ ਕਹਿਣ ਕਾਹਤੋਂ ਆਉਣਾ ਸੀਗਾ? ਮੈਂ ਕਿਹਾ ਚੱਲ ਜੇ ਨਹੀਂ ਪੀਤੀ ਤੇ ਮੈਂ ਲੈ ਜਾਂਦੀ ਅੱਜ ਨਾਲ ਵੀ ਚੱਲ।
ਅਸਲ ਜੇ ਮੈਂ ਪੀਤੀ ਤੇ ਫੇਰ ਨਹੀਂ ਖੜਨਾ।
ਆ ਤੇ ਮੈਂ ਜਲੂਸ ਥੋੜੀ ਕਢਵਾਉਣਾ ਸੀਗਾ ਫਿਰ। ਜੇ ਪੀਤੀ ਹੁੰਦੀ ਤਾਂ
ਤੇ ਇਹ ਚ ਜ਼ਰੂਰ ਇਹ ਚ ਜ਼ਰੂਰ ਕਿਹੜੀ ਗੱਲ ਵਾ? ਜਾਣਾ ਕਿੱਥੇ ਸੀ ਦੇ ਕੱਪੜੇ?
ਪਿੰਡ ਹੀ ਜਾਣਾ, ਹੋਰ ਕਿੱਥੇ ਜਾਣਾ ਵਾ?
ਜਾ ਕੇ ਚੱਲ ਜਾ ਨਾਲ।
ਫਿਰ ਤੇ ਮੈਂ ਚਲੇ ਜਾਊਂ, ਜੇ ਨਾ ਜਾਊਂਗਾ ਤਾਂ ਫਿਰ ਮੈਂ ਚਲੀ ਜਾਊਂਗੀ।
ਆ ਮਾਤਾ ਆ ਗਈ, ਮਾਤਾ ਲੈ ਜਾ ਨਾਲ।
ਮੇਰੀ ਗੱਲ ਸੁਣ, ਬਹਿਸ ਕਿਉਂ ਕਰਨ ਡਿਆ ਵਾਂ? ਜਦੋਂ ਆਂਦੀ ਆ ਜਾਣਾ ਵਾ ਤੇ ਤੇ ਜਾ ਚੱਲ ਜਾ ਨਾਲ, ਇੱਕ ਦਸ ਮਿੰਟ ਤੇਰੇ ਲੱਗਣੇ ਆ।
ਉਹ ਇੱਕ ਸੂਟ ਸੀ ਜਿਹੜਾ ਉਹ ਸਾਰੇ ਟੱਬਰ ਦੇ ਵੱਜਣਾ ਨਾਲ ਜ਼ਰੂਰੀ ਆ।
ਤੇ ਫਿਰ ਜੇ ਮੈਂ ਜਾਊਂ ਤੇ ਮੈਂ ਵੀ ਵੱਜਣਾ ਹੀ ਆ।
ਚੱਲ ਦੋ ਸਾਲ ਨਾਲ ਤੁਹਾਡੀ ਬੰਦੀ ਬੜੀ ਆਪਸੇ ਗੱਲ ਬਾਤਾਂ ਕਰਦੇ ਜਾਇਓ ਨਾ, ਮੇਰੇ ਨਾਲ ਤੇਰੀ ਬੰਦੀ ਨਹੀਂ।
ਨਹੀਂ, ਦੋਵੇਂ ਜਾਣੇ ਜਾਓ, ਮੈਂ ਵੀ ਚੱਲ ਜੂੰਗੀ। ਜਦੋਂ ਲਿਆਉਣੇ ਹੋਣਗੇ ਮੈਂ ਆਪੇ ਲੈ ਆਊਂ।
ਉਹ ਨਹੀਂ, ਮੈਂ ਮੈਨੂੰ ਜੋ ਬੰਦਾ ਫੋਨ ਆਉਂਦਾ ਮੈਂ ਜੋਬ ਨਾਲ ਜਾਣਾ।
ਆਹੋ, ਹੁਣ ਪੀਣ ਜਾਣਾ ਵਾ। ਆ ਵੀ ਪੀਣ ਜਾਣਾ ਵਾ, ਜੋ ਬੰਦਾ ਤਾਂ ਫੋਨ ਆਉਂਦਿਆ।
ਜੋ ਬੰਦਾ ਫੋਨ ਆਣ ਕੇ ਦਫਾ ਹੋ ਜੀ ਜੇ ਜਾਣਾ ਵਾ ਤੇ।
ਉਹ ਛੇਤੀ ਆ, ਮੈਨੂੰ ਕਹਿੰਦਾ ਛੇਤੀ ਆ, ਮੈਂ ਹੁਣ ਦੱਸ ਕਰਾਂ ਨਾ ਥੋੜੀ ਕੀਤੀ ਜਾ ਸਕਦੀ ਹੈ।
ਕੋਈ ਛੇਤੀ ਸੁੱਤੀ ਨਹੀਂ ਗੀ, ਕੋਈ ਛੇਤੀ ਸੁੱਤੀ ਨਹੀਂ ਹੈਗੀ।
ਆ ਬਾਰ-ਬਾਰ ਉਹਦਾ ਫੋਨ ਆਉਂਦਾ ਮੈਨੂੰ।
ਆਉਂਦਾ ਰਹਿਣ ਦੇ, ਪੱਛੀ ਲਾ ਪਰੇ ਉਹਦੇ ਫੋਨ ਨੂੰ ਤੇ ਜਾ ਕੁੜੀ ਦੇ ਨਾਲ।
ਮੈਂ ਕਿੱਡਾ ਲਹੂ ਪੀਤਾ ਤੁਸੀਂ ਦੋਵਾਂ ਜਾਣੀਆਂ ਨੇ ਮੇਰਾ।
ਦਸ ਮਿੰਟ ਲੱਗ ਲੱਗਣੇ ਆ, ਜਾ ਉਹਦੇ ਨਾਲ ਤੇ ਸੀਨੇ ਦੇ ਕੇ ਆ ਉਹਦੇ ਕੱਪੜੇ।
ਕਿੱਦਾਂ ਵੇਂਦੀਆਂ ਮੇਰੇ ਵੱਲ ਦੋਵੇਂ ਜਾਣੀਆਂ।
ਤੇ ਵੇਖਣਾ ਹੀ ਆ ਹੁਣ ਕੀ ਕਰਨਾ ਉਹ ਜੇ ਤੂੰ ਸਤਾਉਣ ਡਿਆ ਵਾ ਤੇ।
ਮੈਂ ਕੀ ਕੀ ਕੀਤਾ ਕਿਸੇ ਨੂੰ?
ਨਹੀਂ, ਤੂੰ ਬੈਠਾ ਹੈ ਹੀ ਆ, ਜਾ ਉਹਦੇ ਨਾਲ ਕੁੜੀ ਦੇ ਜਾ ਕੇ।
ਇਹਦਾ ਮੈਂ
ਮੈਂ ਨੀ ਜਾਣਾ, ਜਿੱਦਣ ਲਿਆਉਣੇ ਹੋਣਗੇ ਨਾ ਸੀਨੇ ਦੇ ਆਓ, ਜਿੱਦਣ ਲਿਆਉਣੇ ਹੋਣਗੇ ਮੈਂ ਲੈ ਆਉਂਗੀ ਆਪੇ ਜਾ ਕੇ। ਮੈਂ ਤੁਹਾਨੂੰ ਦੋਵਾਂ ਨੂੰ ਨਹੀਂ ਆਂਦੀ।
ਇਹਦਾ ਮੈਨੂੰ ਜਾਣਾ ਪਊ ਫਿਰ ਤੇ ਛੇਤੀ ਆਉਣਾ ਹੀ ਵਾਪਸ।
ਆਹੋ, ਜਾਣਾ ਪੈਣਾ ਵਾ। ਆਹੋ, ਛੇਤੀ ਆ ਜਿਓ।
ਜਾ ਜਾਵੇਂ ਜਾਏਗਾ ਤੇ ਫੇਰ ਹੀ ਆ।
ਛੇਤੀ ਕਿਉਂ ਸੂਟ ਦੱਸ ਕੇ ਤੇ ਫੇਰ ਹੀ ਆਉਣਾ ਵਾ, ਉੱਥੇ ਉਹਦੇ ਫੜਾ ਕੇ ਤੇ ਉਸੇ ਵੇਲੇ ਆ ਜਾਣਾ।
ਨਹੀਂ
ਆਹ
ਉਹ ਨਾਪ ਨੂੰ ਦੱਸ ਕੇ ਆਵਾਂਗੇ।
ਮੇਚਾ ਦੇਣਾ, ਸਭ ਕੁਛ ਕਰਨਾ।
ਇਹ ਸਲਾਈ ਬੁੜੀਆਂ ਪਿੱਛੇ ਲਾਈ, ਜਦੋਂ ਸੂਟਾਂ ਦੀ ਗੱਲ ਹੋਈ ਉੱਥੇ ਬੁੜੀਆਂ ਨਿਕਲਣ ਨੂੰ ਜੀ ਥੋੜੀ ਕਰਦਾ ਵਾ, ਉੱਥੇ ਪਿੱਛੇ ਸਲਾਈ ਪੈ ਜਾਂਦੀਆਂ ਨਾ।
ਚੱਲ ਚੱਲ ਤੂੰ ਗਾ, ਤੂੰ ਵੀ ਸਲਾਵਾਂ ਕਰਦਾ ਰਿਹਾ। ਜਾ ਕੁੜੀਏ ਲਿਆ ਜਾ ਕੇ ਅੰਦਰੋਂ ਕੱਪੜੇ।
ਛੇਤੀ ਆ ਫੇ।
ਆਹੋ ਤੇ ਜਾ ਨਾਲ। ਇੱਕ ਮੇਰੀ ਗੱਲ ਜੋਦੇ ਸੁਣ, ਜਿਹੜਾ ਤੂੰ ਜੋਬਨ ਜੋਬਨ ਕਰਦਾ ਰਹਿੰਦਾ ਨਾ, ਮੈਨੂੰ ਉਹਦਾ ਨਾਂ ਸੁਣ ਕੇ ਅੱਗ ਲੱਗ ਜਾਂਦੀ ਆ।
ਹਾਂ ਦੱਸ, ਤੂੰ ਦੱਸ ਕੀ ਹੈ ਕਿ ਤੈਨੂੰ ਅੱਗ ਐਵੇਂ ਲੱਗਣ ਡਿਆ ਵੀ ਕਿਤਾਬ।
ਤੇ ਪਰ ਨਾ ਉਹ ਬੰਦਾ ਨੀ ਚੰਗਾ ਹੁੰਦਾ, ਉਹ ਚੰਗਾ ਨੀ ਬੰਦਾ, ਉਹਨੇ ਕਈ ਘਰ ਬਰਬਾਦ ਕੀਤੇ ਆ।
ਉਹ ਜਾ ਗਾ ਹੁਣ ਹਾਂ ਕੀਤੇ ਬਰਬਾਦ ਨੇ, ਤੁਹਾਨੂੰ ਪਤਾ ਨਹੀਂ ਕਿਉਂ ਹੀਰਾ ਬੰਦਾ ਵਾ ਉਹ, ਮੇਰੇ ਤਾਂ ਸਾਈਂ ਹੀ ਦਾ ਉਹ
ਤੈਨੂੰ ਨੀ ਗਾ ਪਤਾ ਹੈਗਾ ਇਸ ਗੱਲ ਦਾ। ਕਾਹਦਾ ਹੀਰਾ ਵਾ ਉਹ? ਕਾਹਦੀ ਸਾਈ ਜੀਂਦਾ ਤੇਰੇ ਕੋਲ ਡੱਫਦਾ ਹੀ ਉਹ ਸਾਈ ਤਾਂ ਜੀਂਦਾ, ਤਾਈਓ ਤੈਨੂੰ ਇਹੋ ਵੇਲਾ ਹੁੰਦਾ ਤੈਨੂੰ ਫੋਨ ਕਰਦਾ ਪੈਂਦਾ, ਅੱਗੋਂ ਪਿੱਛੇ ਨੀ ਤੈਨੂੰ ਫੋਨ ਕਰਦਾ।
ਆਹ ਟੱਪਦਾ ਇੱਥੇ ਕਰਦਾ ਮੈਨੂੰ ਤਾਂ ਸਵੇਰੇ ਸ਼ਾਮ ਫੋਨ ਕਰਦਾ ਹੀ ਆ ਉਹ।
ਕਰਦਾ ਸਵੇਰੇ ਸ਼ਾਮ ਤੈਨੂੰ ਫੋਨ। ਮੈਂ ਤੈਨੂੰ ਘਰ ਨੀ ਵੜਨ ਦੇਣਾ ਤੈਨੂੰ।
ਕਿਹਨੂੰ ਕਿਉਂ?
ਆਹੋ ਜੇ ਤੂੰ ਉਹਦੇ ਨਾਲ ਯਾਰੀ ਰੱਖਣੀ ਆ ਤੇ
ਮੈਂ ਦੱਸ ਮੈਂ ਮੈਂ ਹੁਣ ਯਾਰ ਥੋੜੀ ਛੱਡ ਦੇਣੇ ਆਪਣੇ।
ਆ ਯਾਰ ਛੱਡ ਦੇਣਾ ਕਿ ਮਾਂ ਦੇ ਆਖੇ ਵੀ ਲੱਗਿਆ ਕਰ।
ਹਾਂ ਤੇ ਆ ਕੇ ਲੱਗਾ ਮਾਲ ਮਾਲ ਜਾਂਦੀ ਪੁੱਠੇ ਪਾਸੇ ਨੂੰ।
ਪੁੱਠੇ ਪਾਸੇ ਨੂੰ ਤੂੰ ਨਹੀਂ ਜਾਂਦਾ, ਤੈਨੂੰ ਮੈਂ ਨਿੱਕੇ ਤੋਂ ਵੱਡਾ ਕੀਤਾ ਵਾ। ਜੇ ਤੂੰ ਨਹੀਂ ਮੇਰੀ ਮੰਨਣੀ ਤੇ
ਸਾਰੀਆਂ ਮੰਨਦਾ ਹੀ ਆ, ਤੂੰ ਤੂੰ ਐਵੇਂ ਉਹਦੇ ਵਾਲੇ ਹੋ ਗਈ, ਤੈਨੂੰ ਮਾੜੀ ਨੇ ਚੰਗੀ ਨਾ।
ਦੁਆਲੇ ਹੋ ਗਈ ਆ। ਜੋਬਨ ਜੋਬਨ ਜੋਬਨ, ਖਸਮਾਂ ਨੂੰ ਖਾਏ ਜਾ ਕੇ ਜੋਬਨ
ਉਹ ਜਾ ਐਵੇਂ ਬੋਲੀ, ਮੈਂ ਚੱਲਿਆ ਉਧਰ। ਆਹ।
ਚੱਲਿਆ ਵਾ ਏ। ਦਫਾ ਹੋਣਾ ਨਾ ਹੋਵੇ ਤੇ ਜਾਨ ਹੀ ਖਾ ਲਈ ਇਸ ਮੁੰਡੇ ਨੇ। ਨਾ ਕਿਤੇ ਕਿਸੇ ਬੰਨੇ ਜਾਂਦਾ, ਨਾ ਕੋਈ ਕੰਮ ਕਰਦਾ ਵਾ, ਸਗੋਂ ਮੈਨੂੰ ਸਿਰ ਤੇ ਚੜਾ ਲਿਆ ਵਾ ਦਿਨੋਂ ਦਿਨ, ਜੇ ਮੈਂ ਕੁਛ ਆਂਦੀ ਨਹੀਂ ਤੇ।